ਜੀ, ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ Malwa farm information channel ਤੇ। ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਸਲਫਰ ਤੇ ਜ਼ਿੰਕ ਬਾਰੇ, ਕਿਉਂਕਿ ਇਹ ਬਹੁਤ ਜ਼ਰੂਰੀ ਤੱਤ ਕਹਿ ਲਈਏ ਆਪਾਂ, ਜਾਂ ਆਪਾਂ ਕਹਿ ਲਈਏ ਲਾਈਫ ਲਾਈਨ ਹੀ ਹੈ ਇਹ ਫਸਲਾਂ ਦੀ ਲਗਭਗ, ਖਾਸ ਕਰਕੇ ਝੋਨੇ ਜਾਂ ਬਾਸਮਤੀ ਦੀ ਗੱਲ ਕਰੀਏ ਤਾਂ ਆਪਾਂ ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਇਹ ਕਿਹੜਾ ਆਪਾਂ ਨੂੰ ਸਲਫਰ ਜਿਹੜਾ ਦੇਣਾ ਚਾਹੀਦਾ ਤੇ ਜ਼ਿੰਕ ਕਿਹੜਾ ਕਿੰਨਾ ਤੇ ਕਿਹੜੇ ਟਾਈਮ 'ਤੇ ਦੇਣਾ ਚਾਹੀਦਾ, ਕਿਉਂਕਿ ਕਈ ਵਾਰੀ ਕੀ ਹੁੰਦਾ ਨਾ, ਗਲਤ ਤਰੀਕੇ ਨਾਲ ਜਦੋਂ ਆਪਾਂ ਇਹਨਾਂ ਚੀਜ਼ਾਂ ਨੂੰ ਵਰਤਦੇ ਹਾਂ, ਫਿਰ ਉੱਥੇ ਕਿਤੇ ਕਿਤੇ ਲੱਗਦਾ ਕਿ ਬਹੁਤ ਸਾਰੇ ਕਿਸਾਨ ਭਰਾ ਕਹਿੰਦੇ ਕਿ ਯਾਰ ਅਸੀਂ ਨਹੀਂ ਵੀ ਦਿੰਦੇ ਤਾਂ ਵੀ ਸਾਡਾ ਕੋਈ ਫਰਕ ਨਹੀਂ ਪੈਂਦਾ ਖੇਤ ਦੇ ਵਿੱਚ ਝਾੜ 'ਤੇ, ਜਦੋਂ ਕਿ ਜ਼ਿੰਕ ਜਾਂ ਸਲਫਰ ਦੇਣ ਨਾਲ ਜੇਕਰ ਮੌਸਮ ਸਾਥ ਦਿੰਦਾ, ਕਮੀ ਦਿਖਾਈ ਦਿੰਦੀ ਆ ਖੇਤ ਦੇ ਵਿੱਚ, ਤਾਂ ਅਗਲੇ ਦਿਨਾਂ ਦੇ ਵਿੱਚ ਝਾੜ ਆ ਜਿਹੜਾ ਉਹ ਡੈਫੀਨੇਟਲੀ ਵਧਣਾ ਹੀ ਵਧਣਾ ਹੁੰਦਾ, ਕਿਉਂਕਿ ਜਿਹੜੀ ਕਮੀ ਸੀ ਉਹ ਪੂਰੀ ਹੋ ਗਈ। ਤਾਂ ਉਹਦੇ ਬਾਰੇ ਗੱਲਬਾਤ ਕਰਦੇ ਹਾਂ, ਕਿਹੜਾ ਕਦੋਂ ਕਿੰਨਾ ਤੇ ਕਿਵੇਂ ਦੇਈਏ ਸਲਫਰ ਤੇ ਜ਼ਿੰਕ। ਤੇ ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਜਿਹੜੇ ਕਿਸਾਨ ਭਰਾ ਨਵੇਂ ਚੈਨਲ ਨਾਲ ਜੁੜੇ ਨੇ, ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ, ਅਗਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਸੋ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਕਿਸਾਨ ਭਰਾਵੋ ਸਲਫਰ ਬਾਰੇ। ਸਲਫਰ ਅੱਸੀ ਪਰਸੈਂਟ ਵਾਲਾ ਆਉਂਦਾ, ਨੱਬੇ ਪਰਸੈਂਟ ਵਾਲਾ ਆਉਂਦਾ, ਕਿਸਾਨ ਭਰਾ ਇਸ ਚੀਜ਼ ਤੋਂ ਜਾਣੂ ਹੀ ਨਹੀਂਗੇ। ਪਰ ਇੱਕ ਗੱਲ ਕਿਸਾਨ ਭਰਾਵੋ ਪੱਕੀ ਦਿਮਾਗ ਦੇ ਵਿੱਚ ਪਾ ਲਓ ਜਾਂ ਮਨ ਦੇ ਵਿੱਚ ਧਾਰ ਲਓ ਕਿ ਘਰੋਂ ਜੋ ਵੀ ਤੁਸੀਂ ਲੈਣ ਚੱਲੇ ਹੋ, ਜੋ ਵੀ ਤੁਸੀਂ ਆਪਦੇ ਦਿਮਾਗ ਦੇ ਵਿੱਚ ਮੰਨ ਕੇ ਚੱਲੇ ਹੋ ਕਿ ਇਸ ਚੀਜ਼ ਨੂੰ ਆਪਾਂ ਲੈ ਕੇ ਆਉਣਾ, ਤਾਂ ਤੁਸੀਂ ਉਹੀ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਣੀ ਹੁੰਦੀ ਹੈ, ਨਾ ਕਿ ਕਿਸੇ ਦੇ ਕਹਿਣ ਦੇ ਉੱਤੇ ਤੁਸੀਂ ਰਸਤੇ ਦੇ ਵਿੱਚ ਜਾਂਦੇ ਜਾਂ ਕਿਸੇ ਡਿਸਟਰੀਬਿਊਟਰ ਕੋਲ ਜਾ ਕੇ ਆਪਣਾ ਵਿਚਾਰ ਬਦਲ ਲਓ। ਕਿਉਂਕਿ ਦੇਖੋ, ਤੁਸੀਂ ਜੋ ਵੀ ਫੈਸਲਾ ਲੈ ਕੇ ਚੱਲੇ ਹੁੰਦੇ ਹੋ ਉਹ ਲਗਭਗ ਸਹੀ ਹੁੰਦਾ, ਪਰ ਉੱਥੇ ਜਾ ਕੇ ਕਿਤੇ ਨਾ ਕਿਤੇ ਤੁਸੀਂ ਇਹ ਚੀਜ਼ ਸ਼ਾਇਦ ਨੋਟ ਕੀਤੀ ਹੋਣੀ, ਬਹੁਤ ਸਾਰੇ ਵੀਰ ਸਹਿਮਤ ਹੋਣਗੇ ਕਿ ਜੋ ਘਰੋਂ ਸੋਚ ਕੇ ਚੱਲਦੇ ਆ ਉਹ ਬਹੁਤ ਵਾਰੀ ਬਹੁਤ ਸਾਰੇ ਕਿਸਾਨ ਵੀਰਾਂ ਦੀ ਗੱਲਬਾਤ ਜੋ ਸੁਣਦੇ ਉਹਨਾਂ ਤੋਂ ਪਤਾ ਲੱਗਦਾ ਕਿ ਯਾਰ ਦੁਕਾਨਦਾਰ ਨੇ ਦਿੱਤੇ ਹੀ ਨਹੀਂ, ਉਹ ਸਾਨੂੰ ਹੋਰ ਚੀਜ਼ ਦੇ ਦਿੱਤੀ ਕਿ ਉਸ ਤੋਂ ਵੀ ਜ਼ਿਆਦਾ ਕੰਮ ਕਰੂਗਾ। ਸੋ ਇਹਨਾਂ ਚੀਜ਼ਾਂ ਤੋਂ ਬਚ ਕੇ ਰਹਿਣਾ, ਥੋੜ੍ਹਾ ਜਿਹਾ ਅਵੇਅਰ ਹੋਣ ਦੀ ਲੋੜ ਆ। ਹੁਣ ਸਲਫਰ ਦੀ ਗੱਲ ਕਰੀਏ ਕਿਸਾਨ ਭਰਾਵੋ, ਅੱਸੀ ਪਰਸੈਂਟ ਵਾਲਾ ਵੀ ਹੁੰਦਾ ਸਲਫਰ ਅਤੇ ਸਲਫਰ ਨੱਬੇ ਪਰਸੈਂਟ ਹੁੰਦਾ। ਇੱਕ ਨੱਬੇ ਪਰਸੈਂਟ ਵਾਲਾ ਤੁਸੀਂ ਵਰਤੋਂਗੇ, ਥੋੜ੍ਹਾ ਜਿਹਾ ਵਰਤਣ ਦੇ ਵਿੱਚ ਤੁਹਾਨੂੰ ਜਦੋਂ ਆਪਾਂ ਯੂਰੀਆ ਦੇ ਵਿੱਚ ਇਹਨੂੰ ਮਿਕਸ ਕਰਦੇ ਹਾਂ, ਤਾਂ ਮਿਕਸ ਕਰਕੇ ਵੈਸੇ ਗੱਲ ਕਰ ਲਈਏ ਤਾਂ ਤੁਸੀਂ ਦੇ ਸਕਦੇ ਹੋ। ਜਦੋਂ ਇਹਨੂੰ ਯੂਰੀਆ ਦੇ ਵਿੱਚ ਮਿਕਸ ਕਰਦੇ ਹਾਂ, ਕਿਸੇ ਕਿਸੇ ਕਿਸਾਨ ਭਰਾ ਨੂੰ ਲੱਗਦਾ ਕਿ ਇਹ ਇਹਦਾ ਛਿੱਟਾ ਦੇਣਾ ਔਖਾ ਗਾ, ਧੂੜ ਜਿਹੀ ਉੱਡਦੀ ਆ, ਪਰ ਥੋੜ੍ਹਾ ਪਾਣੀ ਲਾ ਸਕਦੇ ਹੋ ਤੁਸੀਂ। ਪਾਣੀ ਸਿਰਫ ਇੰਨਾ ਕੁ ਲਾਉਣਾ ਕਿ ਉਹ ਜ਼ਿਆਦਾ ਆਪਾਂ ਕਹਿ ਦਈਏ ਕਿ ਧੁਰਜੇ ਨਾ ਪਵੇ ਜਾਂ ਜਾਂ ਜ਼ਿਆਦਾ ਉਹਦੇ ਵਿੱਚ ਨਮੀ ਇੰਨੀ ਕੁ ਨਹੀਂ ਵਧਣੀ ਚਾਹੀਦੀ ਕਿ ਤੁਹਾਡੀ ਯੂਰੀਆ ਜਿਹੜੀ ਉਹ ਨਜਾਇਜ਼ ਹੱਥਾਂ ਦੇ ਉੱਤੇ ਲੱਗਣੀ ਸ਼ੁਰੂ ਹੋ ਜੇ, ਜਾਂ ਜਿਹੜਾ ਸਲਫਰ ਆ ਉਹ ਲੱਗਣਾ ਤੁਹਾਡੇ ਹੱਥਾਂ ਦੇ ਉੱਤੇ ਸ਼ੁਰੂ ਹੋ ਜੇ, ਕਹਿਣ ਦਾ ਭਾਵ ਉਹਦੀਆਂ ਬੱਤੀਆਂ ਜਿਹੀਆਂ ਬਣਨੀਆਂ ਸ਼ੁਰੂ ਹੋ ਜਾਣ। ਇਸ ਚੀਜ਼ ਤੋਂ ਬਚਣਾ, ਪਰ ਪਾਣੀ ਦਾ ਛਿੱਟਾ ਲਾ ਸਕਦੇ ਹੋ। ਉਹ ਉਸ ਤੋਂ ਬਾਅਦ ਅੱਖਾਂ ਦੇ ਵਿੱਚ ਪੈਣਾ ਜਾਂ ਹੋਰ ਜਦੋਂ ਛਿੱਟਾ ਦਿੰਦਾ ਜੋ ਜੋ ਵੀ ਆਦਮੀ, ਤਾਂ ਉਹ ਇਸ ਚੀਜ਼ ਤੋਂ ਬਚਿਆ ਰਹਿੰਦਾ ਅਤੇ ਨਾਲ ਦੀ ਨਾਲ ਕੋਡਿੰਗ ਹੋ ਜਾਂਦੀ ਹੈ ਹਰ ਇੱਕ ਦਾਣੇ ਦੇ ਨਾਲ। ਵੱਡੀ ਗੱਲ ਸਾਵਧਾਨੀਆਂ ਦੀ। ਨੱਬੇ ਪਰਸੈਂਟ ਵਾਲਾ ਵਰਤ ਰਹੇ ਹੋ ਕਿਸਾਨ ਭਰਾਵੋ, ਤਿੰਨ ਕਿਲੋ ਵਰਤ ਸਕਦੇ ਹੋ। ਡੋਜ਼ ਦੀ ਗੱਲ ਕਰੀਏ, ਇੱਥੇ ਇੱਕ ਚੀਜ਼ ਜ਼ਰੂਰ ਧਿਆਨ ਦਿਆ ਕਰੋ ਕਿ ਜਦੋਂ ਵੀ ਤੁਸੀਂ ਮਿਕਸਿੰਗ ਕਰਦੇ ਹੋ, ਜਦੋਂ ਵੀ ਯੂਰੀਆ ਦੇ ਵਿੱਚ ਸਲਫਰ ਵਰਗੀ ਕੋਈ ਚੀਜ਼ ਨੂੰ ਮਿਕਸ ਕਰਦੇ ਹੋ, ਜਾਂ ਜਾਂ ਤੁਸੀਂ ਪੋਟਾਸ ਜਿਹੜੀ ਲੂਣ ਮਿਰਚ ਜਾਂਦਾ ਸੱਠ ਪਰਸੈਂਟ ਵਾਲੀ ਉਹਨੂੰ ਮਿਕਸ ਕਰਦੇ ਹੋ, ਤਾਂ ਉਸ ਟਾਈਮ 'ਤੇ ਤੁਸੀਂ ਇਹ ਪੱਕਾ ਕਰ ਲਿਆ ਕਰੋ ਕਿ ਉਹ ਦਾਣੇ ਦਾਣੇ ਦੇ ਉੱਪਰ ਲੱਗ ਜਾਣੀ ਚਾਹੀਦੀ। ਵਿੱਚ ਬਹੁਤ ਸਾਰੇ ਕਿਸਾਨ ਭਰਾ ਕੀ ਕਰਦੇ ਨੇ ਕਿ ਥੋੜ੍ਹਾ ਜਿਹਾ ਯੂਰੀਆ ਪਾਇਆ ਜਾਂ ਆਪਾਂ ਕਹਿ ਲਈਏ ਗੱਟਾ ਜਾਂ ਅੱਧਾ ਗੱਟਾ ਯੂਰੀਆ ਪਾਇਆ, ਉਹਦੇ ਉੱਤੇ ਸਲਫਰ ਡੋਲ੍ਹਿਆ ਜਾਂ ਆਪਾਂ ਕਹਿ ਲਈਏ ਸਲਫਰ ਉਹਦੇ ਉੱਤੇ ਪਾਇਆ ਪੈਕਿੰਗ ਖੋਲ੍ਹ ਕੇ, ਅਤੇ ਉਹਨੂੰ ਇੱਕ ਅੱਧੀ ਵਾਰੀ ਹੱਥ ਜਿਹਾ ਮਾਰਿਆ ਅਤੇ ਚੱਲ ਜੀ ਹੋ ਗਿਆ ਕੰਮ। ਇਸ ਤਰ੍ਹਾਂ ਨਹੀਂ ਹੋਣਾ, ਸਾਰੀ ਕੋਡਿੰਗ ਕਰਨੀ ਜ਼ਰੂਰੀ ਹੈ, ਹਰ ਇੱਕ ਦਾਣੇ ਦੇ ਉੱਤੇ ਲੱਗ ਜੇ ਫੇਰ ਹੀ ਤੁਹਾਡੇ ਖੇਤ ਦੇ ਵਿੱਚ ਚੰਗੇ ਤਰੀਕੇ ਨਾਲ ਹੋਊਗਾ। ਹੁਣ ਇਹ ਫੇਰ ਹੀ ਤੁਹਾਡੇ ਖੇਤ ਦੇ ਵਿੱਚ ਚੰਗੇ ਤਰੀਕੇ ਨਾਲ ਇਹਦਾ ਅਸਰ ਹੋਊਗਾ। ਹੁਣ ਗੱਲ ਕਰੀਏ ਕਿਸਾਨ ਭਰਾਵੋ ਇਹਦਾ ਫਾਇਦਾ ਕੀ ਹੈ ਨਾ। ਫਾਇਦਾ ਇਹਦਾ ਬਹੁਤ ਸਾਰੇ ਵੀਰਾਂ ਦੇ ਖੇਤਾਂ ਦੇ ਵਿੱਚ ਕੀ ਹੁੰਦਾ ਗਾ, ਪਾਣੀ ਆ ਜਿਹੜਾ ਉਹ ਜ਼ਿਆਦਾ ਟਾਈਮ ਖੜ੍ਹਦਾ ਜਾਂ ਪਾਣੀ ਛੱਡਣਾ ਸ਼ੁਰੂ ਹੋ ਜਾਂਦਾ, ਕਹਿਣ ਦਾ ਭਾਵ ਮੁਸ਼ਕ ਜਿਹੀ ਮਾਰਨ ਲੱਗ ਜਾਂਦੀ ਹੈ ਖੇਤ ਦੇ ਵਿੱਚੋਂ। ਉੱਥੇ ਤੁਸੀਂ ਸਲਫਰ ਦੀ ਵਰਤੋਂ ਕਰ ਸਕਦੇ ਹੋ। ਤੁਸੀਂ ਇਸ ਤਰੀਕੇ ਨਾਲ ਹਿਸਾਬ ਕਿਤਾਬ ਆਪਣੇ ਖੇਤ ਦਾ ਲਾ ਸਕਦੇ ਹੋ ਕਿ ਆਪਣੇ ਸਲਫਰ ਦੀ ਕਮੀ ਹੈ। ਦੂਸਰਾ ਨੰਬਰ, ਜਿੱਥੇ ਕਿਤੇ ਖੇਤਾਂ ਦੇ ਵਿੱਚ ਕਈ ਵਾਰੀ ਕੀ ਹੁੰਦਾ ਨਾ, ਝੋਨੇ ਦੇ ਖੇਤ ਦੇ ਵਿੱਚ ਜਦੋਂ ਤੁਸੀਂ ਥੋੜ੍ਹੇ ਜਿਹੇ ਬੂਟੇ ਇਸ ਤੋਂ ਅਗਲੀ ਸਟੇਜ 'ਤੇ ਵਗ ਗਏ, ਕਹਿਣ ਦਾ ਭਾਵ ਚਾਲੀ ਕੁ ਦਿਨਾਂ ਬਾਅਦ ਤੁਸੀਂ ਕੋਈ ਇੱਕ ਬੂਟਾ ਜਿੱਥੇ ਕਿਤੇ ਜ਼ਿਆਦਾ ਸੰਘਣੇ ਹੋਏ ਪੱਟ ਕੇ ਦੇਖੋਗੇ ਤਾਂ ਉਹਦੀਆਂ ਕਾਫੀ ਸਾਰੀ ਮਿੱਟੀ ਉਹਦੇ ਨਾਲ ਪੱਟਣ ਦੀ ਕੋਸ਼ਿਸ਼ ਕਰਿਓ। ਆਪਾਂ ਕੋਸ਼ਿਸ਼ ਕਰਾਂਗੇ ਉਸ ਟਾਈਮ 'ਤੇ ਦਿਖਾਉਣ ਦੀ ਸਲਫਰ ਅਤੇ ਬਿਨਾਂ ਸਲਫਰ ਵਾਲੇ ਖੇਤ ਨੂੰ ਜੜ੍ਹਾਂ ਦਾ ਡਿਵੈਲਪਮੈਂਟ ਕਿੰਨੀ ਕੁ ਹੁੰਦੀ ਹੈਗੀ। ਤਾਂ ਉਹਦੇ 'ਤੇ ਤੁਸੀਂ ਧਿਆਨ ਦਿਓ, ਤੁਹਾਡੀਆਂ ਜਿਹੜੀਆਂ ਬਰੀਕ ਜੜ੍ਹਾਂ ਨੇ ਉਹ ਜਿਹੜੀਆਂ ਜਾਂ ਆਪਾਂ ਕਹਿ ਦਈਏ ਜਿਹੜੀਆਂ ਬਰੀਕ ਬਿਲਕੁਲ ਤਣੇ ਜਿਹੇ ਹੁੰਦੇ ਉਹ ਕਾਫੀ ਡੂੰਘੇ ਚਲੇ ਜਾਂਦੇ, ਜਾਂ ਵਧੀਆ ਪਲਾਈ ਮਿਲੂਗੀ ਤਾਂ ਉਹ ਦੂਰੋਂ ਕਹਿਣ ਦਾ ਭਾਵ ਖਾਦ ਖੁਰਾਕ ਲੈਣ ਦੇ ਯੋਗ ਬਣ ਜਾਂਦੇ ਨੇ। ਇਸ ਚੀਜ਼ 'ਤੇ ਸਲਫਰ ਦਾ ਬਹੁਤ ਜ਼ਿਆਦਾ ਅਸਰ ਪੈਂਦਾ ਅਤੇ ਤੁਹਾਡਾ ਜਿਹੜਾ ਝਾੜ ਆ ਉਹ ਵੱਧਦਾ ਗਾ। ਅਤੇ ਸਲਫਰ ਦੀ ਕਮੀ ਜਦੋਂ ਪੂਰੀ ਹੋ ਗਈ, ਤੁਹਾਡਾ ਖੇਤ ਪਲਾਈ ਦੇ ਵਿੱਚ ਹੋਇਆ, ਜੜ੍ਹਾਂ ਦੂਰੋਂ ਖੁਰਾਕ ਲੈਣਗੀਆਂ ਤਾਂ ਝਾੜ ਵਧਣਾ ਹੀ ਵਧਣਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਇਹ ਹੋ ਗਈ ਸਲਫਰ ਬਾਰੇ ਗੱਲਬਾਤ। ਅਗਲੀ ਗੱਲਬਾਤ ਕਰਦੇ ਹਾਂ ਜ਼ਿੰਕ ਬਾਰੇ। ਸੌ ਪਰਸੈਂਟ ਜ਼ਿੰਕ ਦਾ ਰਿਜ਼ਲਟ ਲੈਣ ਵਾਸਤੇ ਆਪਾਂ ਕੀ ਕਰ ਸਕਦੇ ਹਾਂ ਜਾਂ ਕਿਹੜਾ ਤਰੀਕਾ ਵਰਤੀਏ ਜਿਹਦੇ ਨਾਲ ਕਿ ਸੌ ਪਰਸੈਂਟ ਰਿਜ਼ਲਟ ਮਿਲੇ। ਹੁਣ ਕਿਸਾਨ ਭਰਾਵੋ ਤੁਹਾਡੇ ਕੋਲ ਇੱਕੀ ਪਰਸੈਂਟ ਵਾਲੀ ਜ਼ਿੰਕ ਆ ਅਤੇ ਤੇਤੀ ਵਾਲੀ ਆ। ਪਹਿਲਾਂ ਗੱਲ ਕਰ ਲਈਏ ਇੱਕੀ ਪਰਸੈਂਟ ਵਾਲੀ ਜ਼ਿੰਕ ਦੀ। ਇਹ ਕਿਸਾਨ ਭਰਾਵੋ ਜਿਹੜੀ ਦੀ ਮਾਤਰਾ ਨੌ, ਦਸ, ਗਿਆਰਾਂ ਕਿਲੋ ਤੱਕ ਵਰਤ ਸਕਦੇ ਹੋ। ਇਹ ਤੁਹਾਨੂੰ ਕੈਰੀ ਕਰਨੀ, ਰੱਖਣੀ, ਰੱਖ ਰਖਾਵ ਇਹਦਾ ਔਖਾ ਜ਼ਰੂਰ ਲੱਗ ਸਕਦਾ, ਪਰ ਕੰਮ ਤੁਹਾਡੇ ਖੇਤਾਂ ਦੇ ਵਿੱਚ ਵਧੀਆ ਕਰਦੀ ਆ। ਅਗਲਾ ਨੰਬਰ ਤੇਤੀ ਪਰਸੈਂਟ ਵਾਲੀ ਜ਼ਿੰਕ। ਵੈਸੇ ਭਾਵੇਂ ਪਿਛਲੇ ਸਾਲਾਂ ਦੇ ਵਿੱਚ ਇਹ ਵੀਡੀਓ ਕਾਫੀ ਸਾਰੀਆਂ ਪਈਆਂ ਹੁੰਦੀਆਂ ਨੇ, ਆਪਣੇ ਤੋਂ ਵੀ ਬਹੁਤ ਸਾਰੀਆਂ ਵੀਡੀਓ ਇਹ ਚੈਨਲ ਦੇ ਉੱਤੇ ਹੈਗੀਆਂ, ਪਰ ਕਿਸਾਨ ਭਰਾਵਾਂ ਨਾਲ ਗੱਲਬਾਤ ਹੁੰਦੀ ਹੈ, ਲੱਗਦਾ ਕਿ ਜ਼ਰੂਰਤ ਆ ਅੱਜ ਦੇ ਟਾਈਮ ਦੇ ਵਿੱਚ ਇਹ ਵੀਡੀਓ ਕਰਨ ਦੀ। ਤਾਂ ਤੇਤੀ ਪਰਸੈਂਟ ਵਾਲਾ ਸੱਤ ਅੱਠ ਕਿਲੋ ਤੱਕ ਵਰਤ ਸਕਦੇ ਹੋਗੇ।
ਸੋਇਲ ਟੈਸਟ ਦੇ ਆਧਾਰ 'ਤੇ ਜੇਕਰ ਪਾ ਰਹੇ ਹੋ ਕਿਸਾਨ ਭਰਾਵੋ ਤਾਂ ਤੁਸੀਂ ਵੱਧ ਘੱਟ ਪਾ ਸਕਦੇ ਹੋ। ਸੋਇਲ ਟੈਸਟ ਤੋਂ ਪਾ ਰਹੇ ਹੋ ਤਾਂ ਤੁਸੀਂ ਸੱਤ ਅੱਠ ਕਿਲੋ ਤੱਕ ਜ਼ਿੰਕ ਦੇ ਸਕਦੇ ਹੋ। ਇਹਨੂੰ ਜਦੋਂ ਤੁਸੀਂ ਦੇਣਾ ਗਾ, ਜਿਵੇਂ ਕਿ ਤੁਸੀਂ ਸੁੱਕੇ ਖੇਤ ਦੇ ਵਿੱਚ ਜਾਂ ਝੋਨੇ ਦੀ ਲਵਾਈ ਦੇ ਸਮੇਂ ਦੇ ਵਿੱਚ, ਕੱਦੂ ਦੇ ਵਿੱਚ, ਜਿਵੇਂ ਕਿ ਆਪਾਂ ਕੱਲ੍ਹ ਵੀਡੀਓ ਦੇ ਵਿੱਚ ਗੱਲਬਾਤ ਕੀਤੀ ਸੀ, ਤੁਸੀਂ ਸਲਫਰ, ਤੁਸੀਂ ਸੁਪਰ ਵਗੈਰਾ ਜਾਂ ਫਾਸਫੋਰਸ ਦੀ ਮਾਤਰਾ ਕੋਈ ਨਹੀਂ ਵੀ ਪਾਈ ਆ, ਤਾਂ ਤੁਸੀਂ ਅਗਲੀ ਯੂਰੀਆ ਜਾਂ ਕਹਿਣ ਦਾ ਭਾਵ ਘੱਟੋ ਘੱਟ ਅੱਠ ਤੋਂ ਦਸ ਦਿਨਾਂ ਤੋਂ ਬਾਅਦ ਬਾਅਦ ਤੁਸੀਂ ਇਸ ਨੂੰ ਵਰਤ ਸਕਦੇ ਹੋਗੇ ਜ਼ਿੰਕ ਜਿਹੜਾ ਵੀ ਤੁਸੀਂ ਦੇਣਾ ਗਾ। ਉਸ ਤੋਂ ਬਾਅਦ ਆਪਣੇ ਪੰਦਰਾਂ ਕੁ ਦਿਨ ਲਗਭਗ ਨਦੀਨ ਰੋਕਣ ਵਾਸਤੇ ਪਾਣੀ ਖੜ੍ਹਾ ਕੇ ਰੱਖਣਾ ਹੁੰਦਾ। ਜਦੋਂ ਤੁਸੀਂ ਖੇਤ ਨੂੰ ਹਵਾ ਲਵਾਓਗੇ, ਇਹ ਦੁੱਗਣੀ ਸਪੀਡ ਦੇ ਨਾਲ ਕੰਮ ਕਰਨਾ ਸ਼ੁਰੂ ਕਰੂਗਾ। ਤਾਂ ਕੋਸ਼ਿਸ਼ ਕਰੋ ਜਿੱਥੇ ਕਿਤੇ ਨਦੀਨਾਂ ਦੀ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ, ਜੇਕਰ ਜ਼ਿੰਕ ਦਾ ਸੱਟਾ ਦਿੱਤਾ ਅੱਠ ਦਸ ਦਿਨਾਂ 'ਤੇ ਝੋਨਾ ਲਵਾਈ ਤੋਂ ਬਾਅਦ, ਤੇ ਕਿਤੇ ਪੈੜਾਂ ਜਿਹੀਆਂ 'ਚ ਪਾਣੀ ਰਹਿੰਦਾ ਗਾ, ਉਸ ਤੋਂ ਬਾਅਦ ਪਾਣੀ ਲਾ ਲਿਆ ਕਰੋ। ਉਹਦੇ ਨਾਲ ਜ਼ਮੀਨ ਨੂੰ ਥੋੜ੍ਹੀ ਜਿਹੀ ਹਵਾ ਲੱਗ ਜਾਂਦੀ ਹੈ ਅਤੇ ਨਦੀਨ ਹੋਣ ਤੋਂ ਵੀ ਬਚਤ ਰਹਿੰਦੀ ਹੈ। ਉਸ ਤੋਂ ਬਾਅਦ ਹਵਾ ਲਵਾਉਂਦੇ ਰਹਿਣਾ ਹੀ ਹੁੰਦਾ ਗਾ। ਇਹੀ ਹਾਲਾਤ ਸਲਫਰ ਦਾ ਗਾ। ਸਲਫਰ ਕਿਸਾਨ ਭਰਾਵੋ ਤੁਸੀਂ ਸੱਤ ਅੱਠ ਦਿਨਾਂ 'ਤੇ ਹੀ ਪਾ ਦਿਓ। ਸਲਫਰ ਨੇ ਕੋਈ ਖਾਸ ਬੈਨੀਫਿਟ ਨਹੀਂ ਦੇਣਾ, ਕਿਉਂਕਿ ਜੇ ਤੁਸੀਂ ਵੀਹ ਪੱਚੀ ਦਿਨਾਂ 'ਤੇ ਜਾਂ ਬਹੁਤ ਸਾਰੇ ਵੀਰ ਹੁੰਦੇ ਕਿ ਲਾਸਟ ਯੂਰੀਆ ਦੇ ਵਿੱਚ ਰਲਾ ਕੇ ਪਾ ਦਿੰਦੇ ਨੇ, ਉਹਦਾ ਉਦੋਂ ਤੱਕ ਜੜ੍ਹਾਂ ਨੇ ਜਿਹੜਾ ਆਪਣੀ ਕਾਰਵਾਈ ਹੁੰਦੀ ਹੈ ਉਹ ਕਰ ਚੁੱਕੇ ਹੁੰਦੇ ਨੇਗੇ। ਜੜ੍ਹਾਂ ਆਪਣੀਆਂ ਜਿਹੜੀ ਜੜ੍ਹਾਂ ਜਿਹੜੀਆਂ ਸੱਠ ਸੱਤਰ ਪਰਸੈਂਟ ਤੱਕ ਡਿਵੈਲਪ ਹੋ ਚੁੱਕੀਆਂ ਹੁੰਦੀਆਂ ਨੇ, ਫਿਰ ਉਸ ਤੋਂ ਬਾਅਦ ਆਪਾਂ ਨੂੰ ਉਹਦਾ ਕੋਈ ਖਾਸ ਬੈਨੀਫਿਟ ਨਹੀਂ ਮਿਲਦਾ। ਸੋ ਇਹਨਾਂ ਦੋਨਾਂ ਚੀਜ਼ਾਂ ਨੂੰ ਵਰਤਣ ਦਾ ਤਰੀਕਾ, ਮਾਤਰਾ ਅਤੇ ਆਪਾਂ ਕਹਿ ਲਈਏ ਕਿ ਕੰਮ ਕਰਨ ਦੇ ਇਹਨਾਂ ਦੇ ਢੰਗ ਬਾਰੇ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਵੀਡੀਓ ਦੇਖਣ ਦੇ ਲਈ ਧੰਨਵਾਦ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।